ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਪੰਜਾਬ ਦੀਆਂ ਵੱਡੀਆਂ ਖਬਰਾਂ ਤੇ। ਸੀਐਮ ਭਗਵੰਤ ਮਾਨ ਨੇ ਸ਼੍ਰੀ ਗਣੇਸ਼ ਚਤੁਰਥੀ ਦੇ ਪਾਵਨ ਦਿਵਸ ਮੌਕੇ ਟਵੀਟ ਕਰ ਪੰਜਾਬ ਵਾਸੀਆਂ ਨੂੰ ਦਿੱਤੀ ਵਧਾਈ। ਸੀਐਮ ਭਗਵੰਤ ਮਾਨ ਨੇ ਸੰਵਤਸਰੀ ਮਹਾਪਰਵ ਦੀਆਂ ਸਮੂਹ ਜੈਨ ਭਾਈਚਾਰੇ ਨੂੰ ਟਵੀਟ ਕਰ ਦਿੱਤੀਆਂ ਸ਼ੁਭਕਾਮਨਾਵਾਂ। ਸੀਐਮ ਭਗਵੰਤ ਮਾਨ ਨੇ ਸੰਵਤਸਰੀ ਮਹਾਪਰਵ ਤੇ ਕਿਹਾ, ਦਿਆਲਤਾ ਅਤੇ ਮੁਆਫੀ ਦਾ ਪ੍ਰਤੀਕ ਹੈ ਇਹ ਮਹਾਪਰਵ। ਸੀਐਮ ਭਗਵੰਤ ਸਿੰਘ ਮਾਨ ਨੇ ਚੰਡੀਗੜ੍ਹ ਵਿਖੇ ਵੱਖ-ਵੱਖ ਵਿਭਾਗਾਂ ਦੇ ਨਵੇਂ ਨਿਯੁਕਤ ਦੋ ਸੌ ਤਰਾਨਵੇਂ ਉਮੀਦਵਾਰਾਂ ਨੂੰ ਵੰਡੇ ਨਿਯੁਕਤੀ ਪੱਤਰ। ਸੀਐਮ ਭਗਵੰਤ ਮਾਨ ਨੇ ਨਿਯੁਕਤੀ ਪੱਤਰ ਵੰਡਦਿਆਂ ਕਿਹਾ, ਆਪਣੇ ਹੱਥੀਂ ਕੀਤੀ ਕਮਾਈ ਖਰਚਣ ਦਾ ਨਜ਼ਾਰਾ ਹੀ ਕੁਝ ਅਲੱਗ ਹੈ। ਸੀਐਮ ਭਗਵੰਤ ਸਿੰਘ ਮਾਨ ਨੇ ਨਿਯੁਕਤੀ ਪੱਤਰ ਵੰਡਦਿਆਂ ਇਮਾਨਦਾਰੀ ਦਾ ਸੁਣਾਇਆ ਦਿਲਚਸਪ ਕਿੱਸਾ, ਜਦੋਂ ਇੱਕ ਪਿਓ ਨੇ ਆਪਣੇ ਪੁੱਤ ਦੀ ਕਮਾਈ ਦਾ ਲਿਆ ਟੈਸਟ। ਸੀਐਮ ਭਗਵੰਤ ਸਿੰਘ ਮਾਨ ਨੇ ਨਿਯੁਕਤੀ ਪੱਤਰ ਵੰਡ ਸਮਾਰੋਹ ਵਿੱਚ ਕਹੀ ਵੱਡੀ ਗੱਲ, ਆਪਣੀ ਲਕੀਰ ਵੱਡੀ ਤਾਂ ਹੋਵੇਗੀ ਜਦ ਆਪਣੀ ਲਕੀਰ ਵੱਡੀ ਕਰੋਗੇ, ਨਾ ਕਿ ਦੂਜੇ ਦੀ ਛੋਟੀ ਕਰਕੇ। ਮੁੱਖ ਮੰਤਰੀ ਭਗਵੰਤ ਮਾਨ ਨੇ ਮਿਸ਼ਨ ਨਿਵੇਸ਼ ਲਈ ਨੈਬੂਲਾ ਗਰੁੱਪ ਆਫ ਕੰਪਨੀਆਂ ਦੇ ਅਫਸਰਾਂ ਨਾਲ ਕੀਤੀ ਮੁਲਾਕਾਤ। ਵਿਧਾਇਕ ਦਿਆਲਪੁਰਾ ਦੀ ਅਗਵਾਈ ਹੇਠ ਸਤਪਾਲ ਵਿਰਦੀ ਸਣੇ ਕਈ ਕਾਂਗਰਸੀ ਸਮਰਥਕ ਆਮ ਆਦਮੀ ਪਾਰਟੀ ਵਿੱਚ ਹੋਏ ਸ਼ਾਮਿਲ। ਜਗਤਾਰ ਸਿੰਘ ਦਿਆਲਪੁਰਾ ਨੇ ਕਿਹਾ, ਆਮ ਆਦਮੀ ਪਾਰਟੀ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਲੋਕ ਜੁੜ ਰਹੇ ਪਾਰਟੀ ਦੇ ਨਾਲ। ਹਰਸਿਮਰਤ ਕੌਰ ਬਾਦਲ ਨੇ ਹਲਕਾ ਲੰਬੀ ਦੇ ਪਿੰਡਾਂ ਵਿੱਚ ਕੀਤਾ ਧੰਨਵਾਦੀ ਦੌਰਾ, ਸੁਣੀਆਂ ਲੋਕਾਂ ਦੀਆਂ ਮੁਸ਼ਕਲਾਂ। ਫਾਜ਼ਿਲਕਾ ਵਿਖੇ ਪੁੱਤਰਾਂ ਨੇ ਜ਼ਮੀਨ ਨਾ ਦੇਣ ਤੇ ਆਪਣੀ ਬਜ਼ੁਰਗ ਮਾਂ ਦੀ ਕੀਤੀ ਕੁੱਟਮਾਰ, ਕਿਹਾ ਤਾਂ ਹੀ ਰੋਟੀ ਦੇਵਾਂਗੇ ਜੇ ਸਾਡੇ ਨਾਂ ਤੇ ਜ਼ਮੀਨ ਹੋਵੇਗੀ। ਸੀਏਜੀ ਦੀ ਰਿਪੋਰਟ ਵਿੱਚ ਹੋਇਆ ਵੱਡਾ ਖੁਲਾਸਾ, ਪੰਜਾਬੀ ਯੂਨੀਵਰਸਿਟੀ ਪਟਿਆਲਾ ਸਣੇ ਸਰਦਾਰ ਬੇਅੰਤ ਸਿੰਘ ਸਟੇਟ ਯੂਨੀਵਰਸਿਟੀ ਗੁਰਦਾਸਪੁਰ ਵੀ ਬਣੀ ਜੀਐਸਟੀ ਡਿਫਾਲਟਰ। ਬਠਿੰਡਾ ਤਲਵੰਡੀ ਸਾਬੋ ਵਿਖੇ ਚੋਰਾਂ ਵੱਲੋਂ ਕਿਸਾਨਾਂ ਦੀਆਂ ਸੋਲਰਾਂ ਮੋਟਰਾਂ ਤੋਂ ਹਜ਼ਾਰਾਂ ਰੁਪਏ ਦੀਆਂ ਤਾਰਾਂ ਚੋਰੀ ਕਰਨ ਦਾ ਮਾਮਲਾ ਆਇਆ ਸਾਹਮਣੇ, ਕਿਸਾਨਾਂ ਨੇ ਸਖਤ ਕਾਰਵਾਈ ਦੀ ਕੀਤੀ ਮੰਗ। ਪਠਾਨਕੋਟ ਦੇ ਕਿਸਾਨ ਦੀ ਧੀ ਪੱਲਵੀ ਰਾਜਪੂਤ ਬਣੀ ਭਾਰਤੀ ਫੌਜ ਵਿੱਚ ਕਮਿਸ਼ਨਡ ਅਫਸਰ, ਆਰਟਿਲਰੀ ਰੈਜੀਮੈਂਟ ਵਿੱਚ ਕਮਿਸ਼ਨਡ ਅਫਸਰ ਵਜੋਂ ਹੋਈ ਨਿਯੁਕਤ। ਅੰਮ੍ਰਿਤਸਰ ਵਿੱਚ ਨਜਾਇਜ਼ ਹਥਿਆਰ ਸਣੇ ਇੱਕ ਵਿਅਕਤੀ ਕੀਤਾ ਗਿਆ ਕਾਬੂ, ਗ੍ਰਿਫਤਾਰ ਵਿਅਕਤੀ ਕੋਲੋਂ ਵੱਡੀ ਗਿਣਤੀ ਵਿੱਚ ਨਜਾਇਜ਼ ਹਥਿਆਰ ਹੋਏ ਬਰਾਮਦ। ਫਿਰੋਜ਼ਪੁਰ ਤਿਹਰੇ ਕਤਲ ਮਾਮਲੇ ਵਿੱਚ ਵੱਡੀ ਕਾਰਵਾਈ, ਸੱਤ ਸ਼ੂਟਰਾਂ ਨੂੰ ਕੀਤਾ ਗਿਆ ਗ੍ਰਿਫਤਾਰ, ਮੁਲਜ਼ਮਾਂ ਨੇ ਤਿੰਨ ਭੈਣ ਭਰਾਵਾਂ ਦਾ ਕੀਤਾ ਸੀ ਕਤਲ। ਤਰਨਤਾਰਨ ਵਿਖੇ ਨਸ਼ੇ ਦੀ ਓਵਰਡੋਜ਼ ਲੈਣ ਕਾਰਨ ਨੌਜਵਾਨ ਦੀ ਹੋਈ ਮੌਤ, ਸਿੰਥੈਟਿਕ ਡਰੱਗ ਚਿੱਟੇ ਨੂੰ ਟੀਕੇ ਰਾਹੀਂ ਕਰ ਰਿਹਾ ਸੀ ਇਸਤੇਮਾਲ। ਚੰਡੀਗੜ੍ਹ ਵਿਖੇ ਚਾਰ ਦਿਨਾਂ ਤੋਂ ਲਾਪਤਾ ਹੋਈ ਘਰਵਾਲੀ, ਜਾਣਕਾਰੀ ਮਿਲਦਿਆਂ ਹੀ ਪਤੀ ਹੋ ਗਿਆ ਬਿਮਾਰ, ਅੱਧ ਵਿਚਾਲੇ ਇਲਾਜ ਛੱਡ ਕੇ ਦਰ-ਦਰ ਲੱਭ ਰਿਹਾ ਹੈ ਪਤਨੀ ਨੂੰ।
ਪਠਾਨਕੋਟ ਵਿੱਚ ਵਾਪਰਿਆ ਵੱਡਾ ਹਾਦਸਾ, ਬੇਕਾਬੂ ਹੋ ਕੇ ਪਲਟੀ ਬੱਸ, ਇੱਕ ਦੀ ਹੋਈ ਮੌਤ, ਕਈ ਜ਼ਖਮੀ। ਬਠਿੰਡਾ ਵਿਖੇ ਚੋਰੀ ਦੀਆਂ ਵੱਖ-ਵੱਖ ਘਟਨਾਵਾਂ ਨੂੰ ਅੰਜਾਮ ਦੇਣ ਵਾਲੇ ਦੋ ਵਿਅਕਤੀਆਂ ਨੂੰ ਲੋਕਾਂ ਨੇ ਝੰਬਿਆ, ਫੇਰ ਕੀਤਾ ਪੁਲਿਸ ਦੇ ਹਵਾਲੇ। ਸੰਗਰੂਰ ਦੇ ਲੌਂਗੋਵਾਲ ਇਲਾਕੇ ਦੀਆਂ ਔਰਤਾਂ ਨੇ ਨਸ਼ਿਆਂ ਖਿਲਾਫ ਕਰ ਦਿੱਤਾ ਰੋਡ ਜਾਮ, ਇਲਾਕੇ ਨੂੰ ਨਸ਼ੇੜੀਆਂ ਤੋਂ ਬਚਾਉਣ ਲਈ ਦੇ ਰਹੀਆਂ ਪਹਿਰਾ। ਛੇ ਸਾਲ ਦੇ ਬੱਚੇ ਨੂੰ ਅਗਵਾ ਕਰਨ ਦੇ ਮਾਮਲੇ ਵਿੱਚ ਪੁਲਿਸ ਨੂੰ ਮਿਲੀ ਵੱਡੀ ਸਫਲਤਾ, ਗੋਆ ਤੋਂ ਦੋ ਵਿਅਕਤੀ ਕੀਤੇ ਗਏ ਕਾਬੂ, ਪੁਲਿਸ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਜਾਣਕਾਰੀ। ਪਠਾਨਕੋਟ ਪੁਲਿਸ ਵੱਲੋਂ ਛੇ ਸਾਲਾ ਬੱਚੇ ਨੂੰ ਅਗਵਾ ਕਰਨ ਵਾਲੇ ਦੋ ਮੁੱਖ ਦੋਸ਼ੀਆਂ ਨੂੰ ਕਾਬੂ ਕਰਨ ਤੇ ਡੀਜੀਪੀ ਨੇ ਸਫਲਤਾ ਦੀ ਵਧਾਈ ਦਿੰਦਿਆਂ ਕੀਤਾ ਟਵੀਟ। ਜਲੰਧਰ ਵਿਖੇ ਦਵਾਈ ਲੈਣ ਗਏ ਨੌਜਵਾਨਾਂ ਨਾਲ ਵਾਪਰਿਆ ਸੜਕ ਹਾਦਸਾ, ਦੋਵੇਂ ਨੌਜਵਾਨਾਂ ਦੀ ਹੋਈ ਮੌਤ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।